ਉਹ ਸੁੱਤੀ ਰਹਿਣਾ, ਉੱਠ, ਕੋਈ ਕੰਮ ਨਹੀਂ ਕਾਰ ਕਰਨਾ? ਹੂੰ?
ਉੱਠਣਾ ਕੀ, ਅੱਜ ਥੋੜਾ ਸਰੀਰ ਨਹੀਂ ਠੀਕ ਹੈਗਾ।
ਰੋਟੀ ਰਾਟੀ ਦਾ ਕਰ ਕੁਛ।
ਰੋਟੀ ਦਾ ਤਾਂ ਲੱਗੀ ਹਾਂ ਕਰਨ ਤੇ ਲੰਮੇ ਪਈ ਤੇ ਨੀਂਦ ਹੀ ਆ ਗਈ। ਬੁਖਾਰ ਜਿਹਾ ਲੱਗਣ ਡਿਆ ਵਾ।
ਤੇ ਉਹਨੂੰ ਬੁਲਾ ਲਓ ਹਾਂ, ਨਵਦੀਪ ਨੂੰ ਕਹੋ ਆ ਜੇ ਹੁਣ।
ਮੈਂ ਇਹ ਸੋਚਣ ਡਈ ਹਾਂ ਵੀ ਅੱਠਾਂ ਕੁ ਦਿਨਾਂ ਵਾਸਤੇ ਉਹ ਗਈ ਸੀ, ਹਜੇ ਤਿੰਨ ਚਾਰ ਦਿਨ ਹੋਏ ਨੇ, ਤੇ ਚੱਲ ਫੇਰ ਆਖੂਗੀ ਮੇਰੇ ਮਗਰੇ ਫੋਨ ਲਾਤਾ ਵਾ, ਹੈਂ।
ਉਹ ਮੁੰਡੇ ਤੋਂ ਬਗੈਰ ਵੀ ਸਾਡਾ ਜੀ ਨੀ ਗਾ ਲੱਗਦਾ।
ਲੱਗਦਾ ਤੇ ਮੇਰਾ ਵੀ ਨਹੀਂ, ਮੈਂ ਵੀ ਕਦੇ ਤਾਂ ਹੀ ਨਹੀਂ ਬਿਮਾਰ ਹੋ ਗਈ, ਪਰ ਮੈਂ ਹੁਣ ਕਹਿਣ ਨਹੀਂ ਡਈ ਵੀ ਉਹ ਕਿਹੜੀ ਕਦੀ ਗਈ ਆ।
ਨਾਲੇ ਤੂੰ ਵੀ ਠੀਕ ਨਹੀਂ ਗੀ ਤੇ ਰੋਟੀ ਪਾਣੀ ਤੇ ਹੁਣ ਚਾਹੀਦਾ ਨਾ ਸਾਰਿਆਂ ਨੂੰ।
ਚਲ ਕੋਈ ਨਹੀਂ, ਹੌਲੀ ਹੌਲੀ ਕਰ ਲੈਨੀ ਆ ਫਿਰ ਹੁਣ। ਕੋਈ ਗੱਲ ਨਹੀਂ, ਫਿਰ ਕਰਨਾ ਹੀ ਪੈਣਾ ਵਾ। ਆ ਹੀ ਜਾਣਾ ਵਿਚਾਰੀ ਨੇ, ਕਿੰਨੇ ਕੁ ਦਿਨ ਲਾ ਆਉਣੇ।
ਚੱਲ ਵੇਖ ਲਾ ਹੁਣ ਫਿਰ।
ਮੰਮੀ ਕਿੱਦਾਂ, ਠੀਕ ਜੇ ਹੁਣ ਤੇ ਨਹੀਂ?
ਉਹ ਤਾਂ ਅੱਗੇ ਨਾਲੋਂ ਫਰਕ, ਗੋਲੀ ਖਾ ਕੇ ਤੇ ਲੰਮੇ ਪਈ ਹਾਂ।
ਨਹੀਂ ਤੇ ਦਵਾਈ ਦੂਈ ਲੈ ਆਉਂਦੇ ਸ਼ਹਿਰੋਂ।
ਮੈਂ ਜਰੀ ਕੁ ਧੁੱਪ ਬਣੀ, ਸ਼ਾਮਾਂ ਦੀਆਂ ਨੂੰ ਲਿਆਵਾਂਗੀ ਹੁਣ।
ਮੈਂ ਉਹਨੂੰ ਕਹਿਣਾ ਵੀ ਨਵਦੀਪ ਨੂੰ ਸੱਦ ਲਓ।
ਆਹ ਸੱਚ, ਨਹੀਂ ਤੇ ਕਰਾਂ ਫੋਨ ਉਹਨੂੰ ਵੀ ਆ ਜੇ।
ਮੈਂ ਨਹੀਂ ਪੁੱਤ, ਰਹਿਣ ਦੇ, ਦੋ ਚਾਰ ਦਿਨ ਰਹਿ ਗਏ ਆ, ਫੇਰ ਕਹੂਗੀ ਵੀ ਮੇਰੇ ਮਗਰੇ ਫੋਨ ਲਾਤਾ। ਉਹ ਤਾਂ ਵਿਚਾਰੀ ਜਾਂਦੀ ਨਹੀਂ, ਕਿੰਨੇ ਚਿਰਾਂ ਬਾਅਦ ਕਿਤੇ ਗਈ, ਉਹ ਵੀ ਛੁੱਟੀਆਂ ਸੀ ਤੇ।
ਕੋਈ ਗੱਲ ਨਹੀਂ ਮੰਮੀ, ਨਹੀਂ ਕੁਝ ਵੀ ਆਂਦੀ, ਉਹਨੂੰ ਦੱਸਾਂਗਾ ਵੀ ਮੰਮੀ ਠੀਕ ਨਹੀਂ ਆ।
ਨਾਲੇ ਮੁੜ ਕੇ ਕਿਤੇ ਚੱਲ ਜੂਗੀ ਫੇਰ।
ਆਹੋ।
ਹੁਣ ਤੂੰ ਵੀ ਠੀਕ ਨਹੀਂ ਗੀ, ਹੁਣ ਇੱਥੇ ਇਹਨੇ ਵੀ ਕੰਮ ਕਾਰ ਤੇ ਜਾਣਾ ਹੁੰਦਾ, ਰੋਟੀ ਪਾਣੀ ਵੀ ਚਾਹੀਦਾ ਵਾ, ਫਿਰ ਕਿੱਦਾਂ ਕੰਮ ਚੱਲੂਗਾ?
ਹੁਣ ਉਹਨੂੰ ਆਹਨਾ ਵੀ ਅੱਜ ਤੂੰ ਬੱਸੇ ਬਹਿ ਤੇ ਆ ਜੇ ਸ਼ਾਮਾਂ ਤੱਕ, ਤਾਂ ਮੁੜ ਕੇ ਹੋਗਾ ਗਰਮੀਆਂ 'ਚ ਛੁੱਟੀਆਂ ਪੈਣਗੀਆਂ ਹੀ।
ਆਹੋ।
ਆਪੇ ਉਦੋਂ 10 ਦਿਨ ਰਹਿ ਪਏਗੀ।
ਤੂੰ ਇਹ ਨਾ ਕਹੀਂ ਆ, ਓਦਾਂ ਕਹੀਂ ਮੰਮੀ ਨਹੀਂ ਠੀਕ, ਉਹਨੇ ਆਪੇ ਆ ਜਾਣਾ ਵਾ। ਜੇ ਤੂੰ ਕਿਹਾ ਤਾਂ ਉਹਨੇ ਕਹਿਣਾ ਮੇਰੇ ਮਗਰੇ ਫੋਨ ਲਾਤਾ, ਮੈਂ ਤਾਂ ਨਹੀਂ ਬੁਲਾਉਂਦੀ।
ਨਾਲੇ ਵਾਹਵਾ ਭੱਜਾ ਫਿਰਦਾ ਵਾ ਘਰ, ਅਗਮ ਤੇ ਰੌਣਕ ਲੱਗੀ ਰਹਿੰਦੀ ਹੈ ਨਾ।
ਇਹ ਤੇ ਹੈ।
ਇੱਥੇ ਵਿਹੜੇ 'ਚ ਤਾਂ ਸਾਨੂੰ ਦਿਖਦਾ ਕੁਛ ਨਹੀਂਗਾ।
ਚਲੋ ਕੋਈ ਗੱਲ ਨਹੀਂ, ਮੈਂ ਕਰਦਾ ਫੋਨ ਉਹਨੂੰ।
ਵੇਖ ਲਾ ਕਰਕੇ, ਹੈਂ।
ਆ ਜਾਂਦੀ ਤੇ ਆਪਾਂ ਫਿਰ ਦਵਾਈ ਲੈ ਆਈਏ ਪਹਿਲਾਂ ਨਾਲੇ।
ਮੈਂ ਕਿਹਾ ਜਰੀ ਕੁ ਠਹਿਰ ਕੇ ਜਾਂਦੇ ਆ।
ਚਲੋ ਦੱਸ ਦਿਓ ਫਿਰ ਮੈਨੂੰ ਜਦੋਂ ਜਾਣਾ ਹੋਊਗਾ।
ਦੱਸ ਦਾਂਗੇ, ਦੱਸ।
ਮੈਂ ਕਰਾਂ ਉਹਨਾਂ ਨੂੰ ਫੋਨ।
ਚਲ ਆ ਜਾ, ਆਪਾਂ ਅੰਦਰ ਚੱਲੀਏ, ਦਾਦੀ ਨੂੰ ਮਿਲਦੇ ਹਾਂ। ਮੰਮੀ।
ਆ ਗਏ ਪੁੱਤ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਠੀਕ ਜੇ?
ਆ ਪਿਆ ਫਰਕ, ਲਿਆਂਦੀ ਸੀ ਦਵਾਈ।
ਅੱਛਾ।
ਹੋਰ ਪੁੱਤ, ਤੂੰ ਰਹਿ ਲੈਣਾ ਸੀ ਨਾ।
ਮੰਮੀ, ਰਹਿਣਾ ਕੀ ਸੀ, ਜਦੋਂ ਮੈਨੂੰ ਪਿੰਦਰ ਨੇ ਦੱਸਿਆ ਨਾ ਕਿ ਤੁਸੀਂ ਠੀਕ ਨਹੀਂ ਹੋ, ਤੇ ਮੇਰਾ ਤਾਂ ਉੱਥੇ ਰਹਿਣ ਨੂੰ ਇੱਕ ਮਿੰਟ ਨਹੀਂ ਦਿਲ ਕੀਤਾ। ਮੈਂ ਕਿਹਾ ਘਰ ਜਾਂਦੀ ਹਾਂ ਆਪਣੇ।
ਹੋਰ ਮੰਮੀ ਠੀਕ ਹੈ ਨਾ ਤੇਰੀ?
ਹਾਂਜੀ, ਸਾਰੇ ਠੀਕ ਠਾਕ ਨੇ, ਵਧੀਆ।
ਪੁੱਤ, ਜੱਫੀ ਨਹੀਂ ਪਾਈ, ਹੈਂ? ਜੱਫੀ ਪਾ ਮੇਰਾ ਪੁੱਤ, ਬੜਾ ਬੀਬਾ ਵਾ। ਮੇਰਾ ਜੀ ਨਹੀਂ ਲੱਗਦਾ ਤੇਰੇ ਤੋਂ ਬਿਨਾਂ। ਬੜਾ ਬੀਬਾ। ਇਹ ਮੇਰੇ ਪੁੱਤ ਨੇ ਜੁੱਤੀ ਬੜੀ ਸੋਹਣੀ ਪਾਈ ਹੈ। ਹੈਂ? ਆ ਜੁੱਤੀ ਕਿੱਥੋਂ ਲਈ? ਨਾਨੀ ਨੇ ਲੈ ਕੇ ਦਿੱਤੀ?
ਦੱਸ ਕਿੰਨੇ ਲੈ ਕੇ ਦਿੱਤੀ?
ਨਾਨੀ ਨੇ? ਮੇਰੇ ਪੁੱਤ ਕਿੱਡੀ ਸੋਹਣੀ ਹੈ, ਕਿੱਡੀ ਸੋਹਣੀ ਆਈ ਹੈ।
ਕੱਲ ਗਏ ਹਾਂ ਸ਼ਹਿਰ ਅਸੀਂ।
ਅੱਛਾ, ਅੱਛਾ।
ਤੇ ਉੱਥੇ ਲੱਗੀਆਂ ਸੀ ਤੇ ਮੰਮੀ ਆਂਹਦੀ ਕਿੰਨੀ ਸੋਹਣੀ ਆ, ਤੈਨੂੰ ਲੈ ਦਿੰਦੇ ਆ।
ਚੱਲ ਖੇਡੋ।
ਤੇ ਕੱਲ ਦੀ ਪਾਈ ਫਿਰਨ ਡਿਆ ਵਾ।
ਚੱਲ ਕੋਈ ਨਹੀਂ,
ਉਹਨੂੰ ਚਾਅ ਹੀ ਬੜਾ ਹੈ ਤੇ।
ਹਾਂਜੀ।
ਪਾਈ ਵੇਖ ਤਾਂ ਕਿੱਡੀ ਸੋਹਣੀ ਲੱਗਣ ਡਈ ਹੈ।
ਤੇ ਹੋਰ ਤੁਸੀਂ ਸੁਣਾਓ, ਠੀਕ ਜੇ ਹੁਣ?
ਹਾਂ ਪੁੱਤ, ਮੈਨੂੰ ਤਾਂ ਐਂ ਹੋਇਆ ਵੀ ਜਿੱਦਾਂ ਇਹ ਗੱਲ ਵੇਖ ਕੇ ਹੀ ਮੈਨੂੰ ਫਰਕ ਪੈ ਗਿਆ ਵਾ।
ਚਲੋ।
ਤੇ ਵੀਰ ਠੀਕ ਆ ਤੇਰਾ?
ਹਾਂਜੀ, ਠੀਕ ਨੇ ਮੰਮੀ ਸਾਰੇ।
ਚੱਲ ਵਧੀਆ ਪੁੱਤ। ਮੈਂ ਵੀ ਐਵੇਂ ਕਰੇ ਕੀ ਹੋਇਆ, ਕੰਮ ਜਿਹਾ ਕੀਤਾ ਵੱਧ ਘੱਟ, ਉਹ ਕੰਮ ਕਰ ਲਿਆ ਤੇ ਰੁਕ ਹੀ ਗਈ ਆ। ਬੁਖਾਰ 2-3 ਦਿਨ ਹੋ ਗਏ ਨਿੱਕਾ ਨਿੱਕਾ ਚੜ੍ਹਨ ਡਿਆ।
ਚਲੋ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਜੇ ਕੋਈ ਚੀਜ਼ ਦੀ ਲੋੜ ਆ ਤੁਹਾਨੂੰ, ਤੇ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆ ਦਿੰਦੀ ਆ।
ਨਹੀਂ, ਅਜੇ ਨਹੀਂ ਮੈਨੂੰ ਲੋੜ, ਜਦੋਂ ਲੋੜ ਪਊਗੀ ਨਾ, ਫਿਰ ਮੈਂ ਦੱਸਾਂਗੀ। ਤੇ ਪਾਣੀ ਪਿੰਦਰ ਪਿਆਲ ਪੁੱਤ ਪਾਉ।
ਪੀਣਾ ਪਾਣੀ ਲਿਆਵਾਂ?
ਨਹੀਂ ਨਹੀਂ, ਕੋਈ ਨਹੀਂ, ਮੈਂ ਆਪੇ ਪੀ ਲੈਨੀ ਆ। ਫਿਰ ਕੀ, ਮੈਂ ਕਿਹੜੀ ਪ੍ਰਾਹੁਣੀ ਆਈ ਆ।
ਮੰਮੀ ਸਗੋਂ ਆਂਹਦੇ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ, ਰਹਿ ਲੈਣ ਦੇ 4 ਦਿਨ। ਉਹ ਮੈਂ ਕਿਹਾ ਕੋਈ ਨਹੀਂ, ਗਾਂਹ ਛੁੱਟੀਆਂ ਪੈਣਗੀਆਂ, ਫੇਰ ਚੱਲ ਜੇਗੀ।
ਆਹੋ, ਕੋਈ ਗੱਲ ਨਹੀਂ, ਫਿਰ ਕੀ, ਮੈਂ ਬਾਅਦ ਵਿੱਚ ਚੱਲ ਜਾਵਾਂਗੀ, ਨਾਲੇ ਰਹਿ ਹੀ ਲਿਆ 2 ਦਿਨ। ਤੇ ਹੁਣ
ਉਦੋਂ ਇਹਨੂੰ ਰੱਖ ਲਾਂਗੇ ਨਾ, ਇਹਦੇ ਬਿਨਾਂ ਨਹੀਂ ਮੰਮੀ ਦਾ ਜੀ ਲੱਗਦਾ।
ਕੋਈ ਨਹੀਂ, ਇਹਨੂੰ ਰੱਖ
ਤੂੰ ਮੇਰੇ ਕੋਲ ਰਹਿ ਲਿਆ ਕਰ, ਠੀਕ ਆ? ਹੁਣ ਜਦੋਂ ਤੂੰ ਮੁੜ ਕੇ ਜਾਣਾ ਨਾ, ਮੈਂ ਅਗਮ ਨੂੰ ਨਹੀਂ ਨਾਲ ਘੱਲਣਾ, ਮੈਂ ਆਪਣੇ ਕੋਲ ਰੱਖਿਆ ਕਰਨਾ।
ਰੱਖ ਲਿਓ ਮੰਮੀ, ਇਹਦੇ ਕਰਕੇ ਤੇ ਉਹ ਮੈਨੂੰ ਆਂਹਦੇ ਵੀ ਆ, ਇਹਦੇ ਨਾਲ ਅਸੀਂ ਖੇਡਾਂਗੇ।
ਪੁੱਤ, ਮੇਰੇ ਕੋਲ ਰਹਿਣਾ ਕਿ ਨਾਨੀ ਕੋਲ ਜਾਇਆ ਕਰਨਾ? ਨਹੀਂ। ਮੇਰੇ ਕੋਲ ਨਹੀਂ ਰਹਿਣਾ ਮੇਰੇ ਪੁੱਤ ਨੇ?
ਮੰਮਾ ਨਾਲ ਹੀ ਰਹੇਗਾ।
ਹਾਂ?
ਮੇਰੇ ਨਾਲ ਹੀ ਜਾਏਗਾ।
ਨਾਨੀ ਮੰਮਾ ਪਿਆਰ ਕਰਦੀ? ਪਿਆਰ ਕਰਦੀ? ਮਾਮੂ ਚੀਜ਼ੀ ਲੈ ਕੇ ਦਿੰਦਾ ਮੇਰੇ ਪੁੱਤ ਨੂੰ?
ਜੀ ਲੱਗ ਜਾਂਦਾ ਇਹਦਾ ਆਣਾ ਉੱਥੇ।
ਹਾਂਜੀ, ਲੱਗ ਜਾਂਦਾ। ਫਿਰ ਉਹ ਸਾਰਾ ਦਿਨ
ਨਿਆਣੇ ਅੱਗੇ ਖਾਣ ਦੇ ਕੁੱਤੇ ਹੁੰਦੇ ਆ, ਜੋ ਜਿਹੜਾ ਦੇ ਦੇ ਉਹਦੇ ਨਾਲ ਹੀ ਲੱਗ ਜਾਂਦੇ ਨੇ।
ਇਹ ਤੇ ਹੈ।
ਤੇ ਪਿੰਦਰ, ਤੁਸੀਂ ਅੱਜ ਕੰਮ ਤੇ ਨਹੀਂ ਗਏ?
ਕੰਮ ਤੇ ਕੀ ਜਾਣਾ ਸੀ ਨਵਦੀਪ, ਮੰਮੀ ਦੀ ਦਵਾਈ ਲੈਣ ਚੱਲ ਗਏ, ਉੱਥੇ ਟਾਈਮ ਲੱਗ ਗਿਆ ਵੱਧ।
ਅੱਛਾ।
ਤੇ ਲੇਟ ਹੋ ਗਿਆ, ਉਦਾਂ ਮੈਂ ਫੋਨ ਤੇ ਕੀਤਾ, ਜਾਂਦੇ ਚੱਲ ਕੋਈ ਗੱਲ ਨਹੀਂ।
ਠੀਕ ਹੈ, ਤੇ ਉਦਾਂ ਮੰਮੀ ਦਾ ਟੈਸਟ ਟੁਸਟ ਕਰਾਇਆ ਕੋਈ?
ਟੈਸਟ ਨਹੀਂ ਕਰਵਾਇਆ, ਬੀਪੀ ਘਟਿਆ ਹੈ।
ਅੱਛਾ, ਅੱਛਾ, ਠੀਕ ਹੈ।
ਫੋਨ ਉੱਥੇ ਕੀਤਾ ਮੁੜ ਕੇ ਮੈਂ ਵੀ ਛੁੱਟੀ ਤੇ ਮੈਂ ਕਦੀ ਕੀਤੀ ਨਹੀਂ ਆ। ਐਵੇਂ ਮੁੜ ਕੇ ਆਖਣਗੇ ਵੀ ਚਾਣਚੱਕ ਆਇਆ ਕਿਉਂ ਨਹੀਂ।
ਹਾਂਜੀ, ਇਹ ਗੱਲ
ਮੁੜ ਕੇ ਆਪਣਾ ਉੱਥੇ ਵੀ ਖਰਾਬ ਹੁੰਦਾ। ਹੁਣ ਚੱਲ ਕੋ ਚਾਰ ਪੈਸੇ ਬਣਦੇ ਵੀ ਏ।
ਚਲੋ ਠੀਕ ਹੈ, ਮੈਂ ਨਾ ਚਾਹ ਬਣਾਉਣ ਲੱਗੀ ਆ ਘੁੱਟ ਕੇ, ਤੁਸੀਂ ਪੀਣੀ? ਤੁਹਾਡੇ ਵਾਸਤੇ ਬਣਾ ਲਾਂ?
ਕੋਈ ਨਹੀਂ, ਬਣਾ ਲਓ।
ਮੰਮੀ, ਤੁਹਾਡੇ ਲਈ ਵੀ ਬਣਾ ਲੈਣੀ ਆ।
ਬਣਾ ਲਾ ਮੇਰੀ ਧੀ ਫਿਰ।
ਚਲੋ ਮੈਂ ਬਣਾਉਣੀ ਆ।
ਉੱਥੇ ਫਰਿੱਜ ਵਿੱਚ ਦੁੱਧ ਪਿਆ ਹੀ ਆ ਨਾ।
ਹਾਂਜੀ, ਠੀਕ ਆ।
ਇਹਨੂੰ ਪਾਣੀ ਲਿਆ ਦੇ ਚੰਗਾ।
ਹਾਂਜੀ।
ਪਾਣੀ ਪੂਣੀ ਪਿਆਈਏ ਇਹਨੂੰ, ਆਇਆ ਬੜੀ ਦੂਰੋਂ ਹੈ ਨਾ ਮੁੰਡਾ, ਹੈਂ ਓਏ।
ਜੀਵਨ, ਲੰਮੇ ਪਈ ਆ?
ਹਾਂਜੀ, ਆ ਜਾਓ।
ਉੱਠ ਤਾਂ।
ਪਤਾ ਕੀ ਗੱਲ ਆ?
ਹੈਂ?
ਕੰਮ ਕੁਮ ਸਾਂਭ ਕੇ ਨਾ, ਜਰਾ ਕੁ ਲੰਮੇ ਪੈ ਗਈ ਤੇ ਨੀਂਦ ਆ ਗਈ ਮੈਨੂੰ।
ਅੱਛਾ, ਅੱਛਾ, ਅੱਛਾ।
ਤੁਸੀਂ ਕਿੱਥੋਂ ਆਏ ਜੇ?
ਉਹ ਮੈਂ ਵੀ ਇੱਥੇ ਫਿਰਦਾ ਤੁਰਦਾ ਆਇਆ, ਲਾਗੇ ਛਾਗੇ ਹੀ।
ਅੱਛਾ, ਅੱਛਾ।
ਤੇ ਉਹ ਨਾ ਮਕਾਨ ਵਾਲਾ ਬੰਦਾ ਮਿਲਿਆ ਸੀ।
ਅੱਛਾ।
ਹੈਂ?
ਠੀਕ ਆ। ਕੀ ਕਹਿੰਦਾ ਸੀ?
ਉਹਨੂੰ ਨਾਲੇ ਮੈਂ ਪੈਸੇ ਦੇ ਆਇਆ ਸੀ ਥੋੜੇ ਬਹੁਤੇ ਹੋਰ।
ਅੱਛਾ।
ਤੇ ਉਹ ਕਹਿਣ ਡਿਆ ਵੀ ਜੇ ਤੁਸੀਂ ਆਉਣਾ ਵਾ ਘਰ ਤਾਂ ਤੁਸੀਂ ਆ ਸਕਦੇ ਜੇ।
ਆਪਣੇ ਘਰ?
ਆਪਣੇ ਘਰ ਉੱਥੇ।
ਤੇ ਪਰ ਨਾ ਅਜੇ ਕਿਸ਼ਤਾਂ ਬਹੁਤੀਆਂ ਨਹੀਂ ਨਾ, ਤੇ ਪੰਜ ਚਾਰ ਰਹਿੰਦੀਆਂ ਵਾ।
ਮੇਰੀ ਗੱਲ ਸੁਣੋ।
ਹਾਂ।
ਗੱਲ ਤੇ ਬੜੀ ਖੁਸ਼ੀ ਦੀ ਆ ਕਿ ਆਪਣੇ ਘਰ ਜਾਣ ਦਾ ਮੌਕਾ ਮਿਲਣ ਡਿਆ ਵਾ। ਪਰ ਇੱਕ ਗੱਲੋਂ ਮੈਨੂੰ ਡਰ ਵੀ ਲੱਗਦਾ ਨਾ, ਤੁਸੀਂ ਆਪ ਹੀ ਸਿਆਣੇ ਜੇ, ਜੇ ਆਪਾਂ ਹੁਣ ਚੱਲ ਗਏ ਨਾ ਨਿਆਣਿਆਂ ਨੂੰ ਨਾਲ ਲੈ ਕੇ, ਇੱਕ ਤੇ ਨਿਆਣਿਆਂ ਨੂੰ ਥੋੜ੍ਹੀ ਜਿਹੀ ਹੁਣ ਜ਼ਿੰਮੇਵਾਰੀ ਪਈ ਏ ਸਿਰ ਤੇ, ਅਸੀਂ ਕਿਸ਼ਤਾਂ ਲਾਉਣੀਆਂ ਤੇ ਆਪਣੇ ਘਰ ਜਾਣਾ ਵਾ।
ਇਹ ਤੇ ਗੱਲ
ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਹੁਣ ਘਰ ਤੇ ਆਪਣੇ ਆ ਗਏ ਆ, ਤੇ ਫਿਰ ਸਾਰਿਆਂ ਨੇ ਸੁਰਖਰੂ ਹੋ ਜਾਣਾ ਵਾ ਤੇ ਕਿਸ਼ਤਾਂ ਲਾਉਣ ਵੱਲ ਧਿਆਨ ਹਟ ਜਾਣਾ ਜੇ। ਤੁਸੀਂ ਨਾ ਚੁੱਪ ਹੀ ਕੀਤੇ ਰਹੋ ਜੇ, ਪੂਰੀਆਂ ਕਿਸ਼ਤਾਂ ਲਾਵਾਂਗੇ ਤੇ ਫੇਰ ਆਪਣੇ ਘਰ ਜਾਵਾਂਗੇ।
ਤੇਰਾ ਤਾਂ ਥੋੜ੍ਹਾ ਬਹੁਤਾ ਟਾਈਮ ਕੱਢ ਲਈਏ।
ਚੱਲ, ਟਾਈਮ ਤੇ ਨਿਕਲਣ ਹੀ ਡਿਆ ਵਾ ਹੁਣ।
ਆਹੋ।
ਠੀਕ ਵਾ ਨਾ? ਤੇ ਸਿਰ ਤੋਂ ਔਂਤਰਾ ਬੋਝ ਲੱਥ ਜੂਗਾ ਨਾ, ਤੇ ਫੇਰ ਚੰਗੇ ਰਵਾਂਗੇ।
ਓਏ ਆਹੋ,
ਤੇ ਜੇ ਏਦਾਂ ਹੀ ਪੜੋਲ ਬੰਨ੍ਹ ਕੇ ਉੱਥੇ ਚੱਲ ਗਏ, ਉੱਥੇ ਜਾ ਕੇ ਰੱਬ ਨਾ ਕਰੇ ਜੇ ਕਿਸ਼ਤਾਂ ਨਾ ਲੱਥੀਆਂ, ਤੇ ਜਿੱਦਾਂ ਸਾਨੂੰ ਧੱਕੇ ਮਾਰ ਮਾਰ ਕੇ ਅੱਗੇ ਕੱਢਿਆ ਸੀ ਨਾ ਘਰੋਂ ਬਾਹਰ, ਕਿਤੇ ਉਹੀ ਹਾਲਾਤ ਸਾਡੇ ਹੋ ਗਏ ਨਾ, ਤੇ ਮਨਜਿੰਦਰ, ਅੱਗੇ ਤੇ ਮੈਂ ਝੱਲ ਲਿਆ ਸੀ, ਹੁਣ ਨਹੀਂ ਮੈਂ ਝੱਲ ਸਕਦੀ। ਤੁਹਾਨੂੰ ਮੈਂ ਇੱਕ ਗੱਲ ਦੱਸਾਂ?
ਹਾਂ।
ਮੁੰਡੇ ਨਾਲ ਗੱਲ ਕਰੀਏ ਕਿ ਨਾ ਕਰੀਏ? ਉਹਨਾਂ ਤੇ ਕਾਹਲੇ ਹੋ ਜਾਣਾ ਵੀ ਸਗੋਂ ਚੱਲੀਏ ਆਪਣੇ ਘਰ।
ਮੇਰੀ ਗੱਲ ਸੁਣ, ਤੇ ਗੱਲ ਕਰਨੀ ਪੈਣੀ ਹੈ ਕਿਸੇ ਨਾਲ ਨਾ ਕਿਸੇ ਨਾਲ।
ਤੁਸੀਂ ਏਦਾਂ ਕਰੋ ਫਿਰ। ਨਵ ਦਾ ਸਹੁਰਾ ਬੜਾ ਸਿਆਣਾ ਵਾ।
ਅੱਛਾ।
ਤੁਸੀਂ ਉਹਨੂੰ ਫੋਨ ਕਰੋ ਤੇ ਉਹਨੂੰ ਸੱਦੋ ਇੱਥੇ, ਉਹਨਾਂ ਦੀ ਸਲਾਹ ਲੈ ਲੈਨੇ ਕੀ ਆਂਦੇ ਆ।
ਗੱਲ ਤੇਰੀ ਹੈ ਵੀ ਸਹੀ ਹੈ, ਹੈਂ।
ਠੀਕ ਵਾ ਨਾ? ਹਾਂ। ਉਹਨਾਂ ਨੇ ਸਾਡੇ ਚੰਗੇ ਮਾੜੇ ਥਾਂ ਹਰ ਥਾਂ ਸਾਥ ਦਿੱਤਾ ਵਾ।
ਆਹੋ।
ਤੇ ਹੁਣ ਇਹ ਵੀ ਸਲਾਹ ਹੀ ਉਹਨਾਂ ਕੋਲ ਲੈਣੀ ਆ।
ਤੇਰਾ ਤਾਂ ਉਹਨੂੰ ਸੱਦ ਲਈਏ।
ਆਹੋ, ਤੁਸੀਂ ਫੋਨ ਤੇ ਕਰੋ, ਪਿੰਦਰ ਨੂੰ ਪੁੱਛੋ ਵੀ ਕਿੱਥੇ ਤੇਰਾ ਡੈਡੀ।
ਆਹੋ, ਇਹ ਗੱਲ ਤੇਰੀ ਸਹੀ ਹੈ।
ਫੋਨ ਲਾ ਲਓ।
ਲਾ ਲੈਨੇ ਆਂ।
ਇਹ ਕਿਹਾ ਵੀ ਸ਼ਾਮਾਂ ਤੱਕ ਘੱਲ ਦੇਵੀਂ ਘਰ।
ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ ਪੁੱਤ? ਹਾਂ, ਠੀਕ ਆ ਪੁੱਤ ਆਪਣਾ ਵੀ। ਬਸ ਕਰਨਾ ਕੀ, ਇਸ ਤਰ੍ਹਾਂ ਹੀ ਬਸ, ਤੈਨੂੰ ਪਤਾ ਕੰਮ ਤੇ ਜਾਈਦਾ ਤੇ ਫਿਰ। ਹਾਂਜੀ, ਹਾਂਜੀ, ਹਾਂ, ਆਹੋ, ਹਾਂਜੀ, ਠੀਕ ਹੈ, ਠੀਕ ਹੈ। ਤੇ ਗੱਲ ਇਸ ਤਰ੍ਹਾਂ ਵਾ, ਤੇ ਯਾਰ ਆਪਣੇ ਡੈਡੀ ਨੂੰ ਘਲਾਈਂ ਹਾਂ 10 ਮਿੰਟ ਦੇ ਘਰ ਨੂੰ ਇੱਧਰ ਨੂੰ, ਕੋਈ ਸਲਾਹ ਕਰਨੀ ਸੀ। ਆਹੋ, ਜ਼ਰੂਰੀ ਕੰਮ ਹੀ ਆ। ਤੇ ਚੱਲ ਭੇਜ ਦਿਓ ਫਿਰ, ਹੈਂ। ਇੱਥੇ ਘਰੇ ਬੈਠੇ ਆ। ਆਹੋ, ਚਲੋ ਠੀਕ ਆ, ਓਕੇ, ਓਕੇ। ਲੈ ਵੀ।
ਕੀ ਆਂਦੇ?
ਕਹਿੰਦੇ ਮਾੜਾ ਜਿਹਾ ਬਾਹਰ ਨੂੰ ਗਿਆ ਤੇ ਮੈਂ ਜਾ ਕੇ ਘਲਾ ਦਿੰਦਾ ਵਾਂ।
ਪਤਾ ਕੀ ਗੱਲ, ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ।
ਆਹੋ।
ਉਹਨਾਂ ਸਾਨੂੰ ਮਾੜੀ ਸਲਾਹ ਥੋੜ੍ਹੀ ਦੇਣੀ ਆ।
ਇਹ ਤੇ ਗੱਲ।
ਚੱਲ ਜਿਹੜੀ ਸਲਾਹ ਦੇਣਗੇ ਉਦਾਂ ਮੰਨ ਲਾਂਗੇ ਫਿਰ ਆਪਾਂ। ਠੀਕ ਵਾ ਨਾ?
ਤੇ ਇਸ ਤਰ੍ਹਾਂ ਵਾ, ਪਰਮ ਨੂੰ ਨਾਲ ਸੱਦ ਲਈਏ।
ਨਹੀਂ, ਪਰਮ ਨੂੰ ਸੱਦ ਲਾਂਗੇ।
ਇਹਨੇ ਫਿਰ ਕਹਿਣਾ ਵੀ ਵਿੱਚ ਮੈਨੂੰ ਵੀ ਸੱਦ ਲੈਣਾ, ਨਹੀਂ ਤੂੰ ਗੱਲ ਕਰਨ ਡਈ।
ਚੱਲ ਗਿਆ ਵਾ ਕਿਤੇ, ਆਉਂਦਾ ਵਾ ਤੇ ਉਹਦੇ ਨਾਲ ਗੱਲ ਵੀ ਕਰ ਲੈਨੇ ਇੱਕ ਵਾਰੀ। ਆਹੋ। ਫਿਰ ਵੀ ਸਾਡਾ ਬੱਚਾ ਵਾ, ਹੈਂ।
ਉਹ ਤੇ ਗੱਲ ਵਾ ਨਾ।
ਆਹੋ, ਕਰ ਲੈਨੇ। ਤੁਸੀਂ ਪਾਣੀ ਪੂਣੀ ਲਿਆਵਾਂ ਤੁਹਾਡੇ ਲਈ?
ਚੱਲ ਦੇ ਘੁੱਟ ਕੁ। ਚੱਲ ਯਾਰ, ਹੋਰ 6 ਮਹੀਨੇ ਰਹਿ ਗਏ ਆ, ਜਾ ਕੇ ਆਪਣੇ ਘਰ ਵਸਣੇ ਰਸਣੇ ਯਾਰ।
ਆਹ ਲਓ, ਪੀ ਲਓ ਪਾਣੀ। ਪਰਮ ਆਉਂਦਾ ਵਾ ਨਾ, ਤੇ ਗੱਲ ਕਰ ਲੈਨੇ ਫਿਰ ਬਹਿ ਕੇ। ਚਾਹ ਬਣਾ ਦਾਂ?
ਉਹਨੂੰ ਆਵਾਜ਼ ਤੇ ਮਾਰ, ਕਿੱਥੇ ਆ?
ਬਾਹਰ ਗਿਆ ਕਿਤੇ। ਕੋਈ ਨਹੀਂ, ਆ ਜਾਣਾ ਹੁਣੇ ਉਹਨੇ। ਆ ਜਾਣਾ ਹੁਣੇ। ਚਾਹ ਬਣਾ ਦਾਂ?
ਨਹੀਂ ਨਹੀਂ, ਚੱਲ ਉਹਨੇ ਆਉਣਾ ਪ੍ਰਾਹੁਣੇ ਨੇ, ਫਿਰ ਉਹ ਨਾਲ ਹੀ ਪੀ ਲਾਂਗੇ।
ਚਲੋ ਠੀਕ ਆ।
ਹੈਂ?
ਠੀਕ ਆ ਫਿਰ।
ਆਹੋ।
ਆ ਜਾਓ ਭਾਈ, ਬਹਿ ਜਾਓ।
ਬੈਠੇ ਬੈਠੇ। ਉਹ ਮੈਨੂੰ ਤਾਂ ਪਿੰਦਰ ਨੇ ਕਿਹਾ ਸੀ ਵੀ ਉਹ ਆਂਹਦੇ ਕੋਈ ਕੰਮ ਆ ਤੇ ਜਾਓ ਜਰਾ ਉਧਰ ਹੋ ਕੇ ਆਓ।
ਮੈਂ ਹੀ ਫੋਨ ਕੀਤਾ ਸੀ।
ਅੱਛਾ।
ਤੁਹਾਡੇ ਨਾਲ ਕੋਈ ਸਲਾਹ ਜਿਹੀ ਕਰਨੀ ਸੀ।
ਠੀਕ ਆ, ਠੀਕ ਆ।
ਹਾਂਜੀ। ਜੱਸ। ਹਾਂਜੀ। ਉਹ ਪੁੱਤ ਪਾਣੀ ਲੈ ਕੇ ਆਈਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਜੇ, ਵਧੀਆ।
ਬਹਿ ਜਾਓ ਇੱਧਰ।
ਜੱਸ, ਪੁੱਤ ਪਾਣੀ ਲਿਆ।
ਸਤਿ ਸ਼੍ਰੀ ਅਕਾਲ ਮਾਸਟਰ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਹਾਂਜੀ, ਠੀਕ।
ਗੱਲ ਭਾਜੀ ਇਹ ਆ।
ਹਾਂਜੀ।
ਵੀ ਜਿੱਥੇ ਆਪਣੇ ਘਰ ਨਹੀਂ ਉੱਥੇ ਪਿੱਛੇ।
ਹਾਂ, ਹਾਂ।
ਤੇ ਉਹ ਬੰਦੇ ਨਾਲ ਮੈਂ ਦੇਣ ਗਿਆ ਸੀ ਪੈਸੇ।
ਅੱਛਾ।
ਤੇ ਕਿਸ਼ਤਾਂ ਰਹਿ ਗਈਆਂ ਇਹਦੇ ਪੰਜ ਚਾਰ ਹੋਰ।
ਅੱਛਾ, ਅੱਛਾ।
ਤੇ ਉਹਨੇ ਸਾਡਾ ਰਵੱਈਆ ਵੇਖ ਕੇ ਨਾ ਥੋੜਾ ਬਹੁਤਾ, ਤੇ ਕਹਿੰਦਾ ਸੀ ਵੀ ਤੁਸੀਂ ਆਪਣੇ ਘਰ ਆ ਸਕਦੇ ਜੇ।
ਅੱਛਾ, ਉਹਦਾ ਇਰਾਦਾ ਹੋਣਾ ਵੀ ਚਲੋ ਪੈਸੇ ਤੇ ਦੇਈ ਜਾਣ ਡਏ ਕਿਸ਼ਤਾਂ ਦੇ।
ਹਾਂਜੀ, ਹਾਂਜੀ, ਉਹੀ ਲਾ ਲਓ।
ਠੀਕ ਆ, ਠੀਕ ਆ।
ਇਹੋ ਸਲਾਹ ਤੁਹਾਡੇ ਨਾਲ ਕਰਨੀ ਸੀ ਵੀ ਉੱਥੇ ਹੁਣ ਚੱਲ ਜਾਈਏ ਕਿ ਕਿਸ ਤਰ੍ਹਾਂ ਕਰੀਏ?
ਅਜੇ ਕਿੰਨੇ ਕੁ ਟਾਈਮ ਦੀਆਂ ਰਹਿੰਦੀਆਂ ਹੋਰ ਕਿਸ਼ਤਾਂ?
ਪੰਜ ਲਾ ਲਓ।
ਅੱਛਾ, ਪੰਜ।
ਹਾਂਜੀ, ਹਾਂਜੀ।
ਤੇ ਮੈਂ ਨਾ ਫਿਰ ਮਹੀਨੇ ਤੇ ਪੰਜ ਹੀ ਆ ਹੋਰ।
ਹਾਂਜੀ, ਹਾਂਜੀ।
ਤੇ 5-4 ਮਹੀਨੇ ਹੋਰ ਰਹਿ ਲਓ ਇੱਥੇ। ਇੱਕ ਵਾਰੀ ਕਲੀਅਰ ਹੀ ਕਰਕੇ ਜਾਓ।
ਗੱਲ ਭਾਈ ਤੁਹਾਡੀ ਸਹੀ ਆ।
ਦੱਸਾਂ ਕੀ ਆ?
ਹਾਂਜੀ, ਹਾਂਜੀ।
ਇੱਥੇ ਹੁਣ ਤੁਸੀਂ ਦੋਵੇਂ ਪਿਓ ਪੁੱਤ ਕੰਮ ਕਾਰ ਤੇ ਲੱਗੇ ਹੋ।
ਹਾਂ, ਹਾਂ, ਹਾਂ।
ਉੱਥੋਂ ਤੁਹਾਨੂੰ ਮੁੜ ਕੇ ਨਾ ਤੁਹਾਡਾ ਕੰਮ ਕਾਰ ਵੀ ਥੋੜਾ ਜਿਹਾ ਦੂਰ ਪੈ ਜਾਣਾ।
ਦੂਰ ਪੈ ਜਾਣਾ, ਹਾਂ, ਇਹ ਤੇ
ਇਹ ਨਾ ਹੋਵੇ ਵੀ ਤੁਸੀਂ ਇੱਥੋਂ ਚੱਲ ਜਾਓ।
ਹਾਂ, ਹਾਂ।
ਮੁੜ ਕੇ ਤੁਹਾਡੇ ਕੋਲ ਕੰਮ ਕਾਰ ਤੇ ਟਾਈਮ ਨਾਲ ਪਹੁੰਚਿਆ ਨਾ ਜਾਵੇ, ਤੁਹਾਡੇ ਇੱਕ ਅੱਧੇ ਦੀ ਵਿੱਚੋਂ ਨੌਕਰੀ ਛੁੱਟ ਜੇ।
ਛੁੱਟ ਜੇ।
ਤੇ ਮੁੜ ਕੇ ਤੁਹਾਡੀਆਂ ਕਿਸ਼ਤਾਂ ਟੁੱਟ ਜਾਣ ਤੇ ਫੇਰ ਕਾਰਡ ਖਰਾਬ ਹੋ ਜੇ।
ਇਹੋ ਗੱਲ ਤੇ ਭਾਜੀ ਮੈਂ ਕਹਿੰਦੀ ਸੀਗੀ ਵੀ ਭਾਜੀ ਹੁਣਾਂ ਨੂੰ ਸੱਦੋ ਤੇ ਫੇਰ ਸਲਾਹ ਕਰੋ ਸਾਰੀ।
ਜੇ ਹੁਣ ਪੰਜ ਚਾਰ ਰਹਿ ਗਈਆਂ ਤਾਂ 5-4 ਮਹੀਨੇ ਹੋਰ ਰਹੋ ਇੱਥੇ, ਤੇ ਜਦੋਂ ਸਾਰੇ ਪੈਸੇ ਮੁੱਕ ਜਾਣਗੇ ਤੇ ਇੱਕ ਵਾਰੀ ਆਪਣੇ ਘਰ ਜਾਇਓ, ਕਮ ਸੇ ਕਮ ਤੁਹਾਨੂੰ ਫਿਕਰ ਤਾਂ ਨਾ ਹੋਊਗਾ ਵੀ ਹੁਣ ਅਸੀਂ ਕਿਸ਼ਤ ਦੇਣੀ ਆ।
ਗੱਲ ਭਾਜੀ ਦੀ ਸਹੀ ਹੈ, ਠੀਕ ਨੀ? ਇੱਕ ਮਹੀਨੇ ਦੀ ਵੀ ਰਹਿ ਗਈ ਨਾ, ਅਸੀਂ ਮੁੜ ਕੇ ਢਿੱਲੇ ਪੈ ਜਾਣਾ ਵੀ ਚੱਲ ਕੋਈ ਨਹੀਂ, ਵੀ ਦਿੱਤੀ ਜਾਣੀ ਆ।
ਨਾਲੇ ਹੋਰ ਗੱਲ ਆ ਨਾ, ਇੱਥੋਂ ਤੁਸੀਂ ਕੰਮ ਤੇ ਜਾਣ ਡਏ ਹੋ।
ਹਾਂਜੀ, ਹਾਂਜੀ, ਹਾਂਜੀ।
ਉੱਥੋਂ ਤੁਹਾਨੂੰ ਪੈ ਜਾਣਾ ਦੂਰ, ਫਿਰ ਤੰਗੀ ਆਊਗੀ।
ਤੰਗੀ ਆਉਣੀ ਵਾਕਈ।
ਠੀਕ ਆ ਕਿ ਨਹੀਂ?
ਸਹੀ, ਹਾਂਜੀ, ਹਾਂਜੀ।
ਤੇ ਜੇ ਤੁਸੀਂ ਆਪਣੇ ਘਰ ਬਹਿ ਜਾਓਗੇ ਇੱਕ ਵਾਰੀ ਆਰਾਮ ਨਾਲ ਜਾ ਕੇ ਟਿਕਾ ਕੇ, ਤੇ ਕਰਜ਼ਾ ਤੁਹਾਡੇ ਸਿਰ ਤੇ ਹੋਣਾ ਨਹੀਂ ਘਰ ਦਾ ਕੋਈ।
ਬਿਲਕੁਲ, ਬਿਲਕੁਲ।
ਠੀਕ ਆ ਕਿ ਨਹੀਂ? ਤੇ ਮੁੜ ਕੇ ਇਹ ਆ ਵੀ ਲਾਗੇ ਚਾਗੇ ਵੀ ਕਿਤੇ ਕੰਮ ਮਿਲੂਗਾ ਤੇ ਕੋਈ ਮਹੀਨਾ ਖੰਡ ਘਰ ਵੀ ਬਹਿਣਾ ਪਊ ਤੇ ਸਰ ਜੂਗਾ।
ਹਾਂ, ਇਹ ਤੇ ਗੱਲ ਤੁਹਾਡੀ
ਅੱਗੇ ਹੁਣ ਤੁਸੀਂ ਸਿਆਣੇ ਹੋ, ਆਪਣੀ ਮਰਜ਼ੀ ਵੇਖ ਲਓ।
ਨਹੀਂ ਨਹੀਂ ਭਾਜੀ, ਤੁਹਾਡੀ ਸਲਾਹ ਬਿਲਕੁਲ ਵਧੀਆ ਵਾ।
ਠੀਕ ਆ ਕਿ ਨਹੀਂ?
ਤੇ ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਵਾਂ ਹੁਣ। ਮੈਂ ਚਾਹ ਲਿਆਵਾਂ।
ਆਹੋ, ਜਾਓ।
ਚਲੋ ਕੋਈ ਗੱਲ ਨਹੀਂ, ਚਾਹ ਤੇ ਪੀ ਲਾਂਗੇ। ਤੇ ਵੇਖ ਲਓ ਤੁਸੀਂ ਵੀ ਆਪਣੇ ਸਲਾਹ ਕਰਕੇ ਵੀ ਕਿੱਦਾਂ ਕਰਨੀ ਚਾਹੀਦੀ ਹੈ। ਮੈਨੂੰ ਤੇ ਇਦਾਂ ਸਹੀ ਲੱਗਦਾ ਵਾ।
ਓ ਪਰਮ, ਓ ਪਰਮ।
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਇਹ ਕਹਿਣ ਡਏ ਆ।
ਹਾਂਜੀ।
ਇੱਧਰ ਆ ਜਾ।
ਇੱਧਰ ਆ ਜਾ, ਇੱਧਰ ਆ ਜਾ।
ਵੀ ਸਾਰਾ ਕੰਮ ਨਿਬੇੜ ਕੇ ਨਾ।
ਹਾਂਜੀ।
ਪੈਸਿਆਂ ਦਾ, ਤੇ ਫੇਰ ਹੀ ਆਪਣੇ ਘਰ ਜਾਇਓ ਉੱਥੇ।
ਆਹੋ, ਤੁਹਾਨੂੰ ਹੁਣ ਵੇਖ ਲਓ, ਮੰਮੀ ਨੂੰ ਪੁੱਛ ਲਓ।
ਮੈਂ ਤਾਂ ਕਹਿਣ ਡਿਆ ਵੀ ਵੇਖੋ, ਹੁਣ ਤੁਸੀਂ ਇਕੱਠੇ ਕੰਮ ਤੇ ਚੱਲ ਜਾਂਦੇ, ਤੂੰ ਤੇ ਪਿੰਦਰ।
ਹਾਂਜੀ।
ਹਨਾ? ਤੇ ਨਾਲੇ ਤੁਹਾਡਾ ਜਾਣ ਆਉਣ ਤੇ ਕੋਈ ਖਰਚਾ ਨਹੀਂਗਾ, ਉੱਥੋਂ ਤੁਹਾਨੂੰ ਦੂਰ ਪੈ ਜਾਣਾ ਜੀ।
ਨਹੀਂ, ਠੀਕ ਆ ਮਾਸੜ ਜੀ।
ਜਿਹੜੇ ਕੰਮ ਅਸੀਂ ਇੱਥੇ ਤੁਸੀਂ ਕਰਨੇ ਨਾ ਦੋਵੇਂ ਪਿਓ ਪੁੱਤ, ਹੋ ਸਕਦਾ ਉੱਥੇ ਜਾ ਕੇ ਤੁਹਾਡੇ ਕੋਲ ਨਾ ਹੋਣ।
ਨਹੀਂ ਹੋਣੇ ਭਾਈ, ਹੋਣੇ ਨਹੀਂ ਤੇ ਮੈਨੂੰ ਇਹ ਗੱਲ ਦਾ ਪਤਾ ਵਾ, ਨਹੀਂ ਹੋਣੇ।
ਤੇ ਕਿਸ਼ਤਾਂ ਤੁਹਾਡੀਆਂ ਜੇ ਰਹਿ ਗਈਆਂ ਨਾ, ਤੇ ਦੁਬਾਰਾ ਦੁਬਾਰਾ ਜੇ ਅਗਲਿਆਂ ਨੇ ਕੋਈ ਗੱਲ ਕੀਤੀ ਤੇ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ, ਹਾਂਜੀ। ਹਾਂ।
ਮਾਸੜ ਜੀ, ਬਚੇ ਤੇ ਅਸੀਂ ਤਾਂ ਜਾਂਦੇ ਆ ਕਿ ਇਹ ਕੰਮ ਮੇਰਾ ਇੱਥੇ ਲੱਗ ਗਿਆ, ਨਾਲੇ ਓਵਰ ਟਾਈਮ ਲੱਗ ਜਾਂਦਾ ਉਹ ਵੱਖਰਾ।
ਹੁਣ ਤੇ ਇੱਕ ਥਾਂ ਬੈਠੇ ਆ। ਉਦਾਂ ਇੱਕ ਕੰਮ ਕਰੋ ਤੁਸੀਂ, ਹਾਂਜੀ। ਕਿਤੇ ਟਾਈਮ ਕੱਢ ਕੇ ਨਾ, ਹਾਂਜੀ। ਇੱਕ ਵਾਰੀ ਜਾ ਕੇ ਤੇ ਸਾਫ਼ ਸਫਾਈ ਕਰ ਆਓ, ਪਿਆ ਤਾਂ ਹੁਣ ਬੰਦ ਹੀ ਆ।
ਆਹੋ, ਇਹ ਗੱਲ ਤੁਹਾਡੀ ਸਹੀ ਹੈ।
ਠੀਕ ਆ ਕਿ ਨਹੀਂ?
ਹਾਂ, ਹਾਂ।
ਸਾਫ਼ ਸਫਾਈ ਕਰ ਆਓ ਤੇ ਉਹਨਾਂ ਨੂੰ ਕਹੋ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡਾ ਹੁਣ ਇੱਕ ਵਾਰੀ ਕੰਮ ਸਾਰਾ ਨਿਬੇੜ ਕੇ ਤੇ ਫੇਰ ਹੀ ਆਵਾਂਗੇ।
ਹਾਂ, ਠੀਕ ਆ ਵੀ, ਤੁਹਾਡੀ ਗੱਲ ਸਹੀ ਹੈ।
ਕਰ ਲੈਂਦੇ ਆ, ਹਾਂਜੀ।
ਹੈਂ?
ਸਹੀ ਹੈ ਨਾ?
ਹਾਂਜੀ, ਇਦਾਂ ਕਰ ਲੈਂਦੇ ਆ।
ਕਿਸੇ ਵੇਲੇ ਨਾ ਆਪ ਹੀ ਚੱਲੀਏ ਪਹਿਲਾਂ।
ਤੇ
ਦੋਵੇਂ ਜਣੇ। ਹੈਂ?
ਹਾਂਜੀ।
ਬਾਕੀ ਇਹ ਆ ਵੀ ਅਸੀਂ ਵੀ ਡਏ ਆ ਕੋਈ ਘਰ ਦਾ ਸੋਚਣ ਵੀ ਅਸੀਂ ਵੀ ਕੋਈ ਮਾੜਾ ਮੋਟਾ ਬਣਾਈਏ ਹੁਣ ਆਪਣਾ।
ਠੀਕ ਹੈ, ਠੀਕ ਹੈ ਭਾਜੀ।
ਹੈ ਕਿ ਨਹੀਂ?
ਹਾਂਜੀ, ਹਾਂਜੀ।
ਕਮੇਟੀਆਂ ਕਮੂਟੀਆਂ ਪਾਉਂਦਾ ਰਿਹਾ ਵਾ ਮੁੰਡਾ।
ਅੱਛਾ, ਅੱਛਾ।
ਪੈਸੇ ਚਾਰ ਇਕੱਠੇ ਕੀਤੇ ਆ।
ਬਿਲਕੁਲ, ਬਿਲਕੁਲ।
ਤੇ ਸਾਡੇ ਹੁਣ ਦੋ ਹੀ ਕੰਮ ਆ ਵੀ ਮਾੜਾ ਮੋਟਾ ਘਰ ਬਣ ਜੇ ਤੇ ਸਾਡਾ ਮੁੰਡਾ ਪੜ੍ਹੀ ਜਾਵੇ।
ਹਾਂਜੀ, ਹਾਂਜੀ।
ਹੋਰ ਸਾਨੂੰ ਕੋਈ ਗੱਲ ਦਾ ਲਾਲਚ ਨਹੀਂ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਠੀਕ ਆ ਕਿ ਨਹੀਂ?
ਭਾਜੀ ਵੇਖੋ, ਤੁਸੀਂ ਸਾਡਾ ਇੰਨਾ ਸਾਥ ਦਿੱਤਾ ਤੇ ਤੁਹਾਡਾ ਮਹਾਰਾਜ ਕਿਸ ਤਰ੍ਹਾਂ ਮਾੜਾ ਕਰ ਸਕਦਾ?
ਵੇਖੋ, ਮੇਰੀ ਗੱਲ ਸੁਣੋ, ਇਹ ਪ੍ਰਮਾਤਮਾ ਹੀ ਆ, ਜੇ ਚੰਗੀ ਬੁੱਧੀ ਪਾ ਦਿੰਦਾ ਬੰਦੇ ਦੇ ਅੰਦਰ ਤੇ ਬੰਦਾ ਸਾਰੇ ਕੰਮ ਵਧੀਆ ਕਰਦਾ ਵਾ।
ਹਾਂਜੀ, ਹਾਂਜੀ, ਇਹ ਤੇ ਗੱਲ ਹੈ, ਹਾਂਜੀ।
ਸਾਥ ਕੋਈ ਨਹੀਂ ਕਿਸੇ ਦਾ ਦਿੰਦਾ, ਇਹ ਮਹਾਰਾਜ ਕਰਾਉਂਦਾ ਸਾਰੇ ਕੰਮ। ਤੇ ਅਸੀਂ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਵਾਂ, ਜਿੰਨਾ ਕੁ ਸਾਡਾ ਜ਼ੋਰ ਪੈਂਦਾ ਸੀ, ਹਾਂਜੀ। ਅਸੀਂ ਆਪਣਾ ਫਰਜ਼ ਪੂਰਾ ਕੀਤਾ ਵਾ ਤੇ ਕਰਨਾ ਵੀ ਚਾਹੀਦਾ ਹਰ ਬੰਦੇ ਨੂੰ। ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ।
ਆਹੋ, ਇਹ ਤੇ ਗੱਲ ਹੈਗੀ ਹੈ।
ਬਾਕੀਆਂ ਨਾਲੋਂ ਤੇ ਚੰਗੇ ਹੀ ਨਿਕਲੇ ਸਾਰੇ।
ਦਿਨ ਬਦਲ ਜਾਂਦੇ ਆ। ਜੇ ਮਾੜੇ ਹੋਣ ਤੇ ਚੰਗੇ ਆਉਂਦੇ ਆ।
ਹਾਂਜੀ, ਹਾਂਜੀ।
ਤੇ ਜੇ ਕਿਤੇ ਚੰਗੇ ਹੋਣ ਤੇ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਵੀ ਕਿਤੇ ਮਾੜੇ ਨਾ ਆ ਜਾਣ।
ਬਿਲਕੁਲ, ਬਿਲਕੁਲ ਸਹੀ ਗੱਲ।
ਠੀਕ ਆ ਕਿ ਨਹੀਂ?
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਸਾਰੇ ਤੁਸੀਂ ਸਾਡੇ ਵੱਲ ਵੇਖੋ, ਸਾਡੀ ਕਿੰਨੀ ਮਾੜੀ ਹਾਲਤ ਸੀ।
ਹਾਂਜੀ, ਹਾਂਜੀ।
ਮਹਾਰਾਜ ਨੇ ਬਾਂਹ ਫੜ ਲਈ, ਹੌਲੀ ਹੌਲੀ ਚਲੋ ਗਾਂਹ ਨੂੰ ਤੁਰੇ ਜਾਣ ਡਏ ਆ।
ਨਹੀਂ, ਬਿਲਕੁਲ, ਬਿਲਕੁਲ।
ਮਿਹਨਤ ਕਰਨੀ ਚਾਹੀਦੀ ਆ।
ਇਹ ਤੇ ਹੈ ਜੀ।
ਠੀਕ ਆ ਕਿ ਨਹੀਂ? ਤੇ ਬਾਕੀ ਚਲੋ ਜੇ ਤੁਸੀਂ ਇੱਕ ਵਾਰੀ ਆਪਣੇ ਘਰ ਬਹਿ ਜਾਓਗੇ ਨਾ ਜਾ ਕੇ 2-4 ਮਹੀਨਿਆਂ ਨੂੰ, ਤੇ ਮੁੜ ਕੇ ਇਹ ਆ ਵੀ ਕੱਲ ਨੂੰ ਆਪਣੀ ਪੈਲੀ ਪੂਲੀ ਦਾ ਵੀ ਕਰਿਓ ਕੁਛ।
ਹਾਂਜੀ, ਹਾਂਜੀ। ਆਹੋ, ਇਹ ਤੇ ਗੱਲ ਹੈ।
ਠੀਕ ਆ ਕਿ ਨਹੀਂ? ਮੁੜ ਕੇ ਚਲੋ ਘਰ ਦਾ ਛੁੱਟ ਜੂਗਾ, ਕੋਈ ਥੋੜੀਆਂ ਬਹੁਤੀਆਂ ਕਿਸ਼ਤਾਂ ਉਧਰ ਤਾਰਿਓ। ਕੀ ਪਤਾ ਉਧਰੋਂ ਕਿਤੇ ਉਹ ਬੰਦਾ ਹੀ ਤੁਹਾਨੂੰ ਕਿਤੇ ਉਧਰੋਂ ਬੋਹੜ ਪੇ ਕਦੇ ਕੋਈ ਉਹ ਵੀ ਥੋੜੇ ਬਹੁਤੇ ਪੈਸੇ ਪੂਸੇ ਦੇ ਦੇ।
ਆਹੋ, ਇਹ ਤੇ ਗੱਲ ਹੈਗੀ ਆ। ਹੁਣ ਨਾ
ਬੈਠੋ, ਮੈਂ ਚਾਹ ਦਾ ਕਹਾਂ ਮੰਮੀ ਨੂੰ।
ਹੈਂ?
ਚਾਹ ਨਹੀਂ ਲੈ ਕੇ ਆਏ।
ਚਲੋ ਕੋਈ ਗੱਲ ਨਹੀਂ, ਚਾਹ ਤਾਂ ਮੈਂ ਪੀ ਕੇ ਆਇਆ ਹੁਣੇ।
ਹਾਂ ਪੁੱਤ।
ਬਣੀ ਨਹੀਂ ਚਾਹ, ਇੰਨਾ ਟਾਈਮ ਹੋ ਗਿਆ।
ਵੇ ਚਾਹ ਤੇ ਬਣ ਗਈ ਸੀਗੀ। ਜੱਸ ਨੇ ਪਾਤੀ ਸੀ ਖੰਡ, ਤੈਨੂੰ ਪਤਾ ਵੀ ਭਾਜੀ ਤੇ ਖੰਡ ਵਾਲੀ ਚਾਹ ਪੀਂਦੇ ਨਹੀਂਗੇ।
ਆਹੋ ਸੱਚ, ਉਹ ਤੇ ਗੁੜ ਵਾਲੀ ਚਾਹ।
ਤੇ ਹੁਣ ਮੈਂ ਗੁੜ ਵਾਲੀ ਡਈ ਆ ਬਣਾਉਣ, ਤਾਂ ਟਾਈਮ ਵੱਧ ਲੱਗ ਗਿਆ। ਮੈਨੂੰ ਤਾਂ ਅੱਗੇ ਸ਼ਰਮ ਆਉਣ ਡਈ ਆ ਵੀ ਕਿੰਨਾ ਚਿਰ ਹੋ ਗਿਆ ਆ ਕੇ ਬੈਠਿਆਂ ਨੂੰ ਤੇ ਕੀ ਕਹਿਣਾ, ਇਹਨਾਂ ਕੋਲ ਚਾਹ ਨਹੀਂ ਧਰੀ ਅਜੇ ਤੱਕ।
ਉਹੋ ਗੱਲ ਤੇ ਮੈਂ ਵੇਖਣ ਡਿਆ, ਮੈਂ ਹਾਰ ਕੇ ਉੱਠ ਕੇ ਆਇਆ ਇਹਨੂੰ।
ਤੈਨੂੰ ਸ਼ਦੈਣ ਨੂੰ ਭੁੱਲ ਗਿਆ ਚੇਤਾ। ਤੈਨੂੰ ਮੈਂ ਕਿਹਾ, ਮੈਂ ਕਿਹਾ ਚੱਲ ਤੂੰ ਛੱਡ ਤੇ ਮੈਂ ਬਣਾਉਣੀ ਆ ਹੁਣ।
ਚਲੋ ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣੋ, ਉਹ ਵੀ ਇਹੋ ਸਲਾਹ ਦੇਣ ਆਏ ਆ।
ਅੱਛਾ।
ਆਹੋ, ਤੇ ਡੈਡੀ ਕਹਿੰਦਾ ਜਾ ਕੇ ਨਾ ਮਹੀਨਾ ਖੰਡ, ਹਾਂ, ਉੱਥੇ ਸਫਾਈ ਕਰ ਆਉਂਦੇ ਆ ਪਹਿਲਾਂ।
ਆਹੋ, ਇਹ ਗੱਲ ਵਧੀਆ ਵਾ, ਘਰ ਤੇ ਆਪਣਾ ਹੀ ਆ ਨਾ।
ਆਹੋ। ਆਹੋ। ਦਰਵਾਜ਼ੇ ਦਰਵੂਜ਼ੇ ਖੁੱਲ੍ਹੇ ਹੋਣਗੇ ਨਾ, ਹਾਂ, ਤੇ ਥੋੜ੍ਹਾ ਬਹੁਤਾ ਸੈੱਟ ਆ ਜਾਊਗਾ।
ਪੁੱਤ, ਮੈਨੂੰ ਤੇ ਇੰਨੀ ਬੜੀ ਖੁਸ਼ੀ ਹੈ ਵੀ ਸਾਡਾ ਘਰ ਵਾਪਸ ਮਿਲ ਜਾਣਾ ਹੁਣ ਸਾਨੂੰ।
ਆਹੋ ਮੰਮੀ।
ਹੈਂ, ਚੱਲ ਮਾਲਕ ਨੇ ਵੇਖ ਲਾ ਸੁਣ ਹੀ ਲਈ ਆ ਨਾ ਸਾਡੀ।
ਉਹ ਬਿਲਕੁਲ, ਕਿ ਹੁਣ ਅਸੀਂ ਕਿਹੜਾ ਕਿਸੇ ਦਾ ਮਾੜਾ ਕੀਤਾ।
ਚੱਲ ਪੁੱਤ, ਨੀਤ ਸਾਫ਼ ਕਰਕੇ ਬੰਦਾ ਤੁਰਿਆ ਰਵੇ ਨਾ, ਤੇ ਸਭ ਕੁਝ ਹੋ ਜਾਂਦਾ ਵਾ।
ਇਹਨਾਂ ਦਾ ਵੀ ਸ਼ੁਕਰੀਆ ਜਿਨ੍ਹਾਂ ਇਹਨਾਂ ਨੇ ਬੜਾ ਸਾਥ ਦਿੱਤਾ।
ਬੜਾ ਸਾਥ ਦਿੱਤਾ ਇਹਨਾਂ ਵਿਚਾਰਿਆਂ ਨੇ ਸਾਡਾ, ਹੈਂ। ਚੱਲ ਤੂੰ ਲਾਗੇ ਜਾ ਕੇ ਬਹਿ, ਕਹਿ ਮੰਮੀ ਲਿਆਉਣ ਲੱਗੇ ਚਾਹ।
ਆਹੋ, ਲੈ ਆਓ ਛੇਤੀ।